ਮੈਂ 8ਵੀਂ ਚ ਫੇਲ ਆਇਆ ਹਾਂ ਜੀ।
ਅੱਛਾ, ਫੇਰ?
ਹੁਣ ਤਾਂ ਜਵਾਕਾਂ ਨੂੰ ਕਹਿੰਦਾ ਵੀ ਪੜ੍ਹ ਲਓ, ਪਰ ਆਪ ਵੀ 8ਵੀਂ ਚ ਫੇਲ ਹੈ ਜੀ। ਹੁਣ ਪਹਿਲਾਂ ਕਿਸੇ ਕਹਿੰਦਾ ਮੇਰਾ 8ਵੀਂ ਚੋਂ 105 ਬੰਦੇ ਸੀਗੇ ਜੀ, ਸ਼ਾਇਦ ਇੰਨੇ ਕੁ ਸੀਗੇ ਅਪਰੋਕਸ ਨਾ, ਤੇ 28 ਪਤਾ ਨਹੀਂ ਇੰਨੇ ਕੁ ਪਾਸ ਹੋਏ ਸੀ, ਸਾਰੇ ਫੇਲ ਹੋ ਗਏ। ਰੁਪਏ ਲੈ ਕੇ ਉਹ ਦੱਸਦਾ ਹੁੰਦਾ ਸੀਗਾ, ਤੇ ਮੈਂ ਉਹਦੇ ਕੋਲੇ ਭੱਜ ਕੇ ਗਿਆ, ਤੇ ਮੈਨੂੰ ਦੇਖ ਕੇ ਰਿਜ਼ਲਟ ਸਾਰੇ ਪੁੱਛਿਆ ਤੇ ਮੈਨੂੰ ਦੇਖ ਕੇ ਕਹਿੰਦਾ ਸੌਰੀ ਯਾਰ। ਮੈਂ ਕਿਹਾ ਤੂੰ ਕਾਹਤੋਂ ਸੌਰੀ ਮੰਗੀ ਜਾਂਦਾ? ਕਹਿੰਦਾ ਸੀ ਤੂੰ ਫੇਲ ਹੋ ਗਿਆ। ਮੈਂ ਕਿਹਾ ਫੇਲ ਹੋ ਗਿਆ ਜੀ? ਮੈਂ ਕਿਹਾ ਚੱਲ ਕੋਈ ਗੱਲ ਨਹੀਂ ਜੀ। ਮੈਂ ਕਿੰਨੇ ਕੁ ਆਇਆ? ਕਹਿੰਦਾ ਵੀ ਬਹੁਤ, ਹੁਣ ਦੀ ਵਾਰੀ ਰਿਜ਼ਲਟ ਬਹੁਤ ਮਾੜਾ ਆਇਆ। ਮੈਂ ਕੋਈ ਗੱਲ ਨਹੀਂ। ਬਾਹਰ ਆਇਆ ਤੇ ਮੇਰਾ ਮਨੀਟਰ ਆ ਗਿਆ ਕਲਾਸ ਦਾ, ਉਹ ਪੰਜ ਛੇ ਮਨੀਟਰ ਸੀਗੇ, ਇੱਕ ਮਨੀਟਰ ਸੀਗਾ ਉਹਦੇ ਵਿੱਚੋਂ ਉਹ ਆ ਗਿਆ, ਤੇ ਨਾਂ ਰਿਵੀਲ ਨਹੀਂ ਕਰਦੇ ਆਪਾਂ। ਉਹ ਕਹਿੰਦੇ ਹਾਂ ਮੁਕੇਸ਼ ਕੀ ਬਣਿਆ? ਮੈਂ ਕਿਹਾ ਪਹਿਲਾਂ ਜਾ ਤੂੰ ਦੇਖ ਆ। ਉਹ ਦੇਖ ਕੇ ਕਹਿੰਦਾ ਯਾਰ ਮੈਂ ਤਾਂ ਸਾਰਾ ਹੀ ਕਰਿਆ ਸੀ, ਮੈਂ ਤਾਂ ਪੇਪਰ ਸਾਰਾ ਹੀ ਕਰਿਆ, ਮੈਂ ਛੱਡ ਕੇ ਕੁਝ ਨਹੀਂ ਆਇਆ। ਮੈਂ ਕੀ ਹੋਇਆ? ਕਹਿੰਦਾ ਫੇਲ ਹੋ ਗਿਆ। ਕਹਿੰਦਾ ਹਾਂਜੀ ਫੇਲ ਹੋ ਗਿਆ ਜੀ। ਤੇ ਜਦੋਂ ਹੁਣ ਮੈਨੂੰ ਕੋਈ ਪੁੱਛੇ ਤੇਰਾ ਰਿਜ਼ਲਟ, ਮੈਂ ਕਿਹਾ ਮਨੀਟਰ ਹੀ ਫੇਲ ਹੋ ਗਿਆ, ਮੈਂ ਕਿੱਥੇ ਬਚਣਾ ਸੀਗਾ।
ਜਦ ਮਨੀਟਰ ਹੀ ਨਹੀਂ ਬਚਿਆ, ਆਪਣਾ ਨਹੀਂ ਦੱਸ ਰਹੇ ਬਸ ਮਨੀਟਰ ਵੀ।
ਹਾਂ ਮਨੀਟਰ, ਉਹ ਮਨੀਟਰ ਨਹੀਂ ਬਚਿਆ, ਮੈਂ ਕਿੱਥੇ ਪਾਸ ਹੋਣਾ ਸੀਗਾ।
ਫਿਰ ਘਰਦਿਆਂ ਨੇ।
ਕਰਦੇ ਮੈਂ।